ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਜੀ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਜਿਹੜੇ ਵੀਰ ਆਪਣੇ ਫੇਸਬੁੱਕ ਪੇਜ ਤੇ ਇਹ ਵੀਡੀਓ ਦੇਖ ਰਹੇ ਨੇ, ਫੇਸਬੁੱਕ ਪੇਜ ਨੂੰ ਜਰੂਰ ਫੋਲੋ ਕਰ ਲਿਓ ਤੇ ਜਿਹੜੇ ਵੀਰ ਆਪਣੇ YouTube channel ਤੇ ਇਹ ਵੀਡੀਓ ਦੇਖ ਰਹੇ ਨੇ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਨਾਲ ਲੱਗੇ ਬੈਲ ਬਟਨ ਨੂੰ ਵੀ ਆਲ ਤੇ ਸੈੱਟ ਕਰ ਲਿਓ, ਤਾਂ ਜੋ ਦੋਸਤੋ ਆਉਣ ਵਾਲੀਆਂ ਨਵੀਆਂ ਵੀਡੀਓ ਦੀਆਂ ਨੋਟੀਫਿਕੇਸ਼ਨ ਅਪਡੇਟ ਤੁਹਾਨੂੰ ਮਿਲ ਸਕਣ ਸਭ ਤੋਂ ਪਹਿਲਾਂ। ਅੱਜ ਕਿਸਾਨ ਵੀਰੋ 1 ਦਸੰਬਰ ਨੂੰ ਜਿਹੜੀ ਆਪਾਂ ਇਹ ਵੀਡੀਓ ਬਣਾ ਰਹੇ ਹਾਂ, ਤਾਂ ਜਿਹੜਾ ਟਾਈਮ ਹੈਗਾ ਦੋਸਤੋ ਦੁਪਹਿਰ ਦਾ 2 ਵਜੇ ਦਾ ਟਾਈਮ ਹੈਗਾ ਤਕਰੀਬਨ। ਜਿਸ ਪਿੰਡ ਤੋਂ ਦੋਸਤੋ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਭਗਵਾਨਪੁਰਾ, ਤਹਿਸੀਲ ਡੇਰਾ ਬਾਬਾ ਨਾਨਕ ਤੇ ਜ਼ਿਲ੍ਹਾ ਇਸ ਪਿੰਡ ਨੂੰ ਗੁਰਦਾਸਪੁਰ ਲੱਗਦਾ ਹੈਗਾ ਜੀ। ਅੰਮ੍ਰਿਤਸਰ ਤੋਂ ਦੋਸਤੋ ਜਦੋਂ ਆਪਾਂ ਬਟਾਲੇ ਆਉਣੇ ਤੇ ਬਟਾਲੇ ਤੋਂ ਜਦੋਂ ਡੇਰਾ ਬਾਬਾ ਨਾਨਕ ਰੋਡ ਆਉਣੇ ਆ, ਤਾਂ ਬਿਲਕੁਲ ਬਟਾਲੇ ਤੋਂ 16 ਕਿਲੋਮੀਟਰ ਦੀ ਦੂਰੀ ਹੈਗੀ ਆ ਤੇ ਡੇਰਾ ਬਾਬਾ ਨਾਨਕ ਅੱਗੇ 15 ਕਿਲੋਮੀਟਰ ਦੀ ਦੂਰੀ ਰਹਿ ਜਾਂਦੀ ਆ। ਬਿਲਕੁਲ ਸੈਂਟਰ ਹੈਗਾ ਬਟਾਲੇ ਦਾ ਤੇ ਡੇਰਾ ਬਾਬਾ ਨਾਨਕ ਦਾ। ਵੀਰ ਕਮਲ ਦੇ ਕੋਲ ਆਏ ਆ। ਸੋ ਅੱਜ ਦੋਸਤੋ ਜਿਹੜੀਆਂ ਤਿੰਨ ਵਹਿੜਾਂ ਆਪਾਂ ਤੁਹਾਨੂੰ ਦਿਖਾਉਣੀਆਂ ਤੇ ਇੱਕ ਝੋਟੀ ਦਿਖਾਵਾਂਗੇ ਪਹਿਲਾ ਸੂਆ ਸੂਈ, ਪ੍ਰੋਪਰ ਇਨਫੋਰਮੇਸ਼ਨ ਸਮੇਤ ਜਿਹੜੀ ਇਹ ਵੀਡੀਓ ਬਣਾਵਾਂਗੇ। ਉਸ ਤੋਂ ਬਾਅਦ ਦੋਸਤੋ ਤੁਸੀਂ ਜਿਹੜਾ ਵੀਰ ਦੇ ਨਾਲ ਸੰਪਰਕ ਕਰਕੇ ਸੌਦੇ ਦੀ ਗੱਲਬਾਤ ਕਰ ਸਕਦੇ ਜੇ। ਚੱਲਦੇ ਹਾਂ ਵੀਰ ਦੇ ਕੋਲ ਵਧੇਰੇ ਜਾਣਕਾਰੀ ਦੇ ਲਈ, ਪੁੱਛ ਲੈਨੇ ਕੀ ਡਿਟੇਲ ਹੈਗੀ ਆ ਇਹਨਾਂ ਪਸ਼ੂਆਂ ਦੀ। ਸਭ ਤੋਂ ਪਹਿਲਾਂ ਵੀਰੇ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਹਾਂਜੀ ਹਾਂਜੀ, ਵਧੀਆ ਜੀ।
ਠੀਕ ਆ। ਵੀਰ ਕਮਲ, ਕਿੰਨੇ ਕੁ ਟਾਈਮ ਤੋਂ ਵਪਾਰ ਦਾ ਕੰਮ ਕਰਦੇ ਆ ਜੀ?
ਵੀਰ ਜੀ ਮੈਨੂੰ ਤਾਂ ਹੋ ਗਏ ਆ 7-8 ਸਾਲ।
ਠੀਕ ਹੈ ਜੀ।
ਪਹਿਲਾਂ ਡੈਡੀ ਹੋਣੀ ਕਰਦੇ ਸੀ, 40-50 ਸਾਲ ਹੋ ਗਏ ਉਹਨਾਂ ਨੂੰ ਕਰਦਿਆਂ ਨੂੰ। ਪਹਿਲਾਂ ਬੋਲਦਾਂ ਬੂਲਦਾਂ ਦਾ ਚੱਲਦਾ ਹੁੰਦਾ ਸੀ ਕੰਮ, ਤੁਹਾਨੂੰ ਪਤਾ।
ਬਿਲਕੁਲ ਜੀ।
ਫਿਰ ਝੋਟੀਆਂ ਝਾਟੀਆਂ ਹੇਰਾਂ ਲਿਆਉਣ ਡਿਆ ਪਏ, ਬਾਅਦ ਚੋਂ ਫਿਰ ਮੱਝਾਂ ਦਾ, ਬਾਅਦ ਚੋਂ ਇੱਦਾਂ ਹੀ ਚੱਲਦਾ ਆਇਆ ਕੰਮ।
ਠੀਕ ਹੈ ਜੀ। ਠੀਕ ਹੈ ਜੀ।
ਵਾਹਵਾ ਟਾਈਮ ਤੋਂ ਕਰਦੇ ਪਏ।
ਠੀਕ ਹੈ ਜੀ। ਤੇ ਆਪਣੇ ਜੇਕਰ ਵੀਰੇ ਮੈਂ ਗੱਲ ਕਰਾਂ ਉਧਰ ਜੀਰੇ ਤੋਂ ਜਿੱਦਾਂ ਮੈਂ ਬਿਲੋਂਗ ਕਰਦਾ, ਤੇ ਆਪਣੇ ਉਧਰ ਤੁਸੀਂ ਖੰਨੇ ਮੰਡੀ ਜਿਵੇਂ ਜਗਰਾਵਾਂ ਮੰਡੀ ਅਟੈਂਡ ਕੀਤੀ ਹੋਈ, ਉਧਰ ਜਾਂਦੇ ਰਹਿੰਦੇ ਜੀ?
ਹਾਂਜੀ ਹਾਂਜੀ, ਬਿਲਕੁਲ ਖੰਨੇ ਮੰਡੀ।
ਠੀਕ ਹੈ ਜੀ।
ਹਾਂਜੀ ਹਾਂਜੀ।
ਸੋ ਦੋਸਤੋ ਵੀਰ ਦੇ ਜਿਹੜੇ ਪਸ਼ੂ ਆ, ਪਹਿਲਾਂ ਤੁਸੀਂ ਹੋਰ ਚੈਨਲਾਂ ਦੇ ਉੱਪਰ ਵੀ ਵੀਡੀਓ ਵੇਖਦੇ ਰਹਿੰਦੇ ਹੋ। ਵੀਰ ਕਮਲ ਦੇ ਜਿਹੜੇ ਪਸ਼ੂ ਆ ਦੋਸਤੋ ਬਿਲਕੁਲ ਵਾਜਬ ਜਿਹੇ ਰੇਟ ਹੁੰਦੇ ਆ, ਜਾਇਜ਼ ਭਾਅ ਹੁੰਦੇ ਆ। ਤੇ ਪਸ਼ੂ ਜਿੰਨਾ ਕੁ ਹੁੰਦਾ ਦੋਸਤੋ ਕਰਤੂਤ ਦਾ ਮਾਲਕ, ਉਸ ਦੇ ਹਿਸਾਬ ਨਾਲ ਵੀਰ ਪੈਸੇ ਮੁੱਲ ਰੱਖਦੇ ਹੈਗੇ, ਤਾਂ ਜੋ ਦੋਸਤੋ ਹਰ ਇੱਕ ਵੀਰ ਦੇ ਘਰੇ ਜਿਹੜੀ ਆ ਕੁਆਲਿਟੀ ਚੀਜ਼ ਜਾ ਸਕੇ। ਵੀਰੇ ਕਮਲ, ਪਹਿਲੇ ਨੰਬਰ ਤੇ ਆਪਣੇ ਕੋਲੇ ਝੋਟੀ ਆ ਗਈ ਆ, ਤੇ ਕੀ ਡਿਟੇਲ ਹੈ ਇਸ ਦੀ ਜੀ, ਕਦੋਂ ਤੱਕ ਕਦੋਂ ਸੂਈ ਹੈ ਜੀ?
ਹਾਂਜੀ ਹਾਂਜੀ ਵੀਰ ਜੀ। ਇਹ ਵੀਰ ਜੀ 12 ਦਿਨ ਹੋ ਗਏ ਸੂਈ ਨੂੰ, ਮਗਰ ਕੱਟਾ ਜੇ ਇਹਦੇ।
ਠੀਕ ਹੈ ਜੀ।
ਤੇ ਦੁੱਧ ਇਹਦੇ ਕੋਲ ਹੁਣ 9 ਕਿਲੋ ਆ। ਆਪਾਂ 8 ਲੀਟਰ ਦੋਵੇਂ ਟਾਈਮ ਚਵਾ ਕੇ ਦੇਵਾਂਗੇ, ਤੇ ਜੇ ਗਰੰਟੀ ਤੇ ਵੀ 8 ਲੀਟਰ ਦੇਵਾਂਗੇ।
ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਦਿਨ ਕਿੰਨੇ ਦੱਸਿਆ ਜੀ?
ਦਿਨ 12-13 ਦਿਨ ਹੋ ਗਏ ਸੂਈ ਨੂੰ।
12-13 ਦਿਨ ਜਿਹੜੇ ਦੋਸਤੋ ਹੋ ਗਏ ਤੇ 8 ਕਿਲੋ ਬਿਲਕੁਲ ਨੈਟ ਤਿਆਰ ਹੈ ਨਾ?
ਹਾਂਜੀ ਹਾਂਜੀ।
8 ਕਿਲੋ ਜਿਹੜਾ ਦੋਸਤੋ ਦੁੱਧ ਤਿਆਰ ਹੈਗਾ ਤੇ ਨੀਚੇ ਇਸ ਦੇ ਜਿਹੜਾ ਮੇਲ ਕਾਫ ਆ, ਮਗਰ ਜਿਹੜਾ ਬੱਚਾ ਕੱਟਾ ਹੈ।
ਆਹ ਹਵਾਨਾ ਵੇਖ ਲਓ ਜੀ। ਤੇ ਸੁਬਾਹ ਵੀਰ ਕਦੋਂ ਕੁ ਦੀ ਚੋਈ ਹੈਗੀ ਆ?
ਇਹ ਵੀਰ ਜੀ 5 ਵਜੇ ਦੀ ਚੋਈ ਜੀ।
ਠੀਕ ਆ।
ਹਾਂਜੀ ਹਾਂਜੀ।
ਸੁਬਾਹ ਜਿਹੜੀ ਮਾਰਨਿੰਗ ਟਾਈਮ ਦੋਸਤੋ 5 ਵਜੇ ਦੀ ਧਾਰ ਵੀਰ ਹੋਣਾ ਕੱਢੀ ਆ ਤੇ ਹੁਣ 2 ਵਜੇ ਦਾ ਟਾਈਮ ਹੈਗਾ ਤੇ ਜਿਹੜੀ ਵੀਡੀਓ ਆਪਾਂ ਅਪਲੋਡ ਕਰ ਦਾਂਗੇ ਤਕਰੀਬਨ 4 ਈਵਨਿੰਗ ਟਾਈਮ ਨੂੰ 4 ਵਜੇ ਤੱਕ। ਸੋ ਦੋ ਟਾਈਮ ਆਓ, ਇੱਕ ਟਾਈਮ ਆਓ, ਤਸੱਲੀ ਤੁਸੀਂ ਆਪਦੀ ਜ਼ਰੂਰ ਕਰ ਲਿਓ। ਤੇ ਆਹ ਥਣ ਹਵਾਨਾ ਜਿਹੜਾ ਹੈਗਾ ਬੈਕ ਸਾਈਡ ਤੋਂ ਜ਼ਰੂਰ ਦੇਖੋ, ਤੋਰ ਕੇ ਆਪਾਂ ਖੋਲ ਕੇ ਤੋਰ ਕੇ ਤੁਹਾਨੂੰ ਦਿਖਾਉਣੇ ਆ। ਠੀਕ ਹੈ ਵੀਰ, ਕੱਢ ਲਈਏ ਨੂੰ ਬਾਹਰ ਇੱਧਰ ਖੋਲ ਕੇ ਤੋਰ ਗਈ ਜੀ।
ਹਾਂਜੀ।
ਵਧੀਆ ਝੋਟੀ ਆ ਦੋਸਤੋ ਤਕਰੀਬਨ, ਬਾਕੀ ਜੱਜਮੈਂਟ ਤੁਸੀਂ ਕਰ ਲੈਣੀ ਹੈਗੀ ਆ। ਤੇ ਭਾਅ ਪੜਤਾ ਵੀ ਵੀਰ ਨੇ ਬਿਲਕੁਲ ਵਾਜਬ ਜਾਂ ਜਾਇਜ਼ ਭਾਅ ਪੜਤਾ ਹੋਵੇਗਾ। ਸੋ ਕੱਦ ਕਾਠੀ ਹੈਗੀ ਜਿਹੜੇ ਦੋਸਤੋ, ਮੀਡੀਅਮ ਕੱਦ ਕਾਠੀ ਆ ਤੇ ਸਿੰਗਲ ਹੱਡੀ ਆ ਬਿਲਕੁਲ। ਆਹ ਵੇਖੋ, ਬਿਲਕੁਲ ਬਰੀਕ ਜਿਹੜੀ ਚਮੜੀ ਆ, ਬਰੀਕ ਸਕਿਨ ਹੈਗੀ ਆ ਝੋਟੀ ਦੀ ਤੇ ਸਿੰਗਾ ਸੁੰਗਾ ਦੀ ਬਣਤਰ ਬਹੁਤ ਵਧੀਆ। ਹੁਣ ਮੌਕੇ ਦਾ ਵੀਰ ਨੇ ਕਿਹਾ ਵੀ ਤਕਰੀਬਨ 8 ਕਿਲੋ ਦੁੱਧ ਆ ਤੇ ਜਿੰਨਾ ਕਿਹਾ ਤਕਰੀਬਨ ਓਨੇ ਦੀ ਤੁਸੀਂ ਚਵਾਈ ਜਿਹੜੀ ਆ ਦੋ ਟਾਈਮ ਕਰਨ ਤੋਂ ਬਾਅਦ ਬੇਸ਼ੱਕ ਸੌਦਾ ਕਰ ਲਿਓ। ਠੀਕ ਆ। ਅੱਛਾ ਵੀਰ ਕਮਲ, ਮੁੱਲ ਕਿੰਨਾ ਕੀਤਾ ਜਾਂਦਾ ਫਿਰ?
ਮੁੱਲ ਭਾਜੀ ਕਰਨ ਨੂੰ ਨਾ, ਚਲੋ ਤੁਹਾਡੇ ਚੈਨਲ ਤੇ ਪਹਿਲੀ ਵਾਰ ਵੀਡੀਓ ਬਣ ਲੱਗੀ ਆ, ਜਾਇਜ਼ ਹੀ ਮੁੱਲ ਕਰਨਾ ਵਾ।
ਜੀ ਬਿਲਕੁਲ ਜੀ।
ਹਾਂਜੀ, ਵੇਚਣ ਵਾਲੀ ਗੱਲ ਕਰਨੀ ਹੈ।
ਠੀਕ ਹੈ ਜੀ।
ਮੁੱਲ ਭਾਵੇਂ 60 ਕਰੀਏ, 62 ਕਰੀਏ, 55,000 ਚ ਛੋਟ ਕਰ ਦਾਂਗੇ।
ਠੀਕ ਹੈ ਜੀ, 55,000 ਦੇ ਵਿੱਚੋਂ ਵੀ ਛੋਟ ਹੋ ਜਾਏਗੀ।
ਹਾਂਜੀ, ਛੋਟ ਕਰ ਦਾਂਗੇ, ਕੋਈ ਚੱਕਰ ਨਹੀਂ।
ਠੀਕ ਆ। ਸੋ 55,000 ਦੇ ਵਿੱਚੋਂ ਕਿਸਾਨ ਵੀਰੋ ਛੋਟ ਹੋ ਜਾਣੀ ਆ।
ਹਾਂਜੀ।
ਤੇ ਪਹਿਲਾ ਸੂਆ ਸੂਈ ਝੋਟੀ ਆਪਾਂ ਤੁਹਾਨੂੰ ਦਿਖਾਈ ਤੇ ਜਿਹੜਾ ਕੱਟਾ ਮੇਲ ਕਾਫ ਤੁਹਾਨੂੰ ਦਿਖਾ ਦਿੰਦੇ ਆ। ਠੀਕ ਹੈ ਜੀ। ਆਹ ਬੱਚਾ ਹੈਗਾ ਜੀ। ਇਸ ਤੋਂ ਬਾਅਦ ਜਿਹੜੀ ਇੱਕ ਵਹਿੜ ਆ ਵੀਰ, ਇਹਦੀ ਕੀ ਡਿਟੇਲ ਹੈਗੀ ਆ?
ਇਹ ਦੂਸਰੇ ਸੂਏ ਸੂਈ ਜੇ।
ਠੀਕ ਹੈ ਜੀ।
ਹਾਂਜੀ ਹਾਂਜੀ, ਰਾਤ ਦੀ ਸੂਈ ਜੇ, ਬੋਲੇ ਤੇ ਹੀ ਆ ਜੀ।
ਠੀਕ ਆ। ਰਾਤ ਦੀ ਸੂਈ ਹੈ ਤੇ ਬੱਚਾ ਕੀ ਆ ਗਿਆ ਜੀ?
ਬੱਚਾ ਵੱਛਾ ਜੀ ਨਾਲ।
ਬੱਚਾ ਆ ਗਿਆ।
ਹਾਂਜੀ ਹਾਂਜੀ।
ਠੀਕ ਹੈ ਜੀ। ਆਹ ਬੱਚਾ ਆ ਗਿਆ ਦੋਸਤੋ, ਰਾਤ ਦੀ ਸੂਈ ਹੈ ਤੇ ਬੌਲੇ ਦੇ ਵਿੱਚ ਆ ਤੇ ਕ੍ਰੋਸ ਬਰੀਡ ਹੈਗੀ ਆ, ਜ਼ਰੂਰ ਤੁਸੀਂ ਚੈੱਕ ਕਰ ਲਓ। ਮੇਲ ਕਾਫ ਆ। ਆਹ ਬੱਚਾ ਵੇਖ ਲਓ ਜੀ।
ਨਾੜੂ ਨਾਲ ਵੀ ਬਿਲਕੁਲ ਛੋਟਾ ਵਾ।
ਹਾਂ, ਆਹ ਦੇਖੋ, ਠੀਕ ਆ, ਠੀਕ ਆ ਵੀਰ। ਬੌਲਾ ਚੁਆਈ ਕੀਤੀ ਸੀਗੀ?
ਹਾਂਜੀ, ਸਵੇਰੇ ਵੀ ਕੀਤੀ, 4 ਕਿਲੋ ਚੋਇਆ, ਸ਼ਾਮੀ ਵੀ ਕੀਤੀ, ਦੋ ਚਵਾਈਆਂ ਹੋ ਗਈਆਂ ਜੇ।
ਠੀਕ, ਠੀਕ ਹੈ ਜੀ,
ਬਾਕੀ ਕੋਈ ਬੋਲਾ ਜੇ ਨਹੀਂ ਕੋਈ ਯਕੀਨ ਕਿਸੇ ਨੂੰ, ਬੋਲਾ ਬਣਾ ਕੇ ਵੇਖ ਸਕਦਾ, ਬੋਲਾ ਬਣੂਗਾ ਪੂਰਾ ਫਿੱਟ ਨਾਲ।
ਠੀਕ ਹੈ ਜੀ, ਠੀਕ ਹੈ, ਠੀਕ ਆ।
ਹਾਂਜੀ।
ਸੋ ਦੋਸਤੋ ਬੌਲੇ ਦੇ ਵਿੱਚ ਆ ਵੀਰ ਕਹਿੰਦਾ ਵੀ 4 ਕਿਲੋ ਦੀ ਚੁਆਈ, ਮਤਲਬ ਕਿ ਤਕਰੀਬਨ ਹੁਣ 8 ਕਿਲੋ ਦੀ ਚੁਆਈ ਹੈਗੀ ਆ।
8, ਹਾਂਜੀ, ਤੇ ਕੁਝ ਬੱਚਾ ਪੀਣਾ 10 ਕਿਲੋ ਮੰਨ ਕੇ ਚੱਲੋ ਬੋਲਾ।
ਅੱਛਾ ਜੀ,
ਹਾਂਜੀ, ਦੁੱਧ ਦੇ 15 ਕੁ ਕਿਲੋ ਦਾ ਰਿਕਾਰਡ ਹੈਗਾ।
ਠੀਕ ਹੈ ਜੀ। ਸੋ ਦੋਸਤੋ ਥਣਾਂ ਦੀ ਜਿਹੜੀ ਹੈਗੀ ਬਣਤਰ, ਮੁੱਠੀ ਦਾ ਥਣਾ ਬਿਲਕੁਲ ਉਲਟ ਬਹਿਣੀ ਵਾਲੇ ਪਾਸੇ ਤੋਂ ਤੁਸੀਂ ਦੇਖ ਰਹੇ ਜੇ, ਆਹ ਜਿਹੜੀ ਥਣਾਂ ਦਾ ਗੈਪ ਹੈਗਾ। ਠੀਕ ਹੈ ਜੀ। ਸੋ ਮੇਲ ਕਾਫ ਆ, ਤਕਰੀਬਨ ਵੀਰ ਕਹਿੰਦਾ ਵੀ 13 ਤੋਂ ਉੱਪਰ 15 14 15 14 ਲੀਟਰ ਜਿਹੜਾ ਦੁੱਧ ਦੇ ਦੇਗੀ। ਤੇ ਹੁਣ ਜਿਹੜੀ ਮੌਕੇ ਦਾ ਦੋਸਤੋ 10 ਕਿਲੋ ਹੈਗਾ ਵਿੱਚ ਬੱਚੇ ਦੇ ਸਣੇ, ਤੇ ਠੰਡੀ ਸੀਲ ਸਲੱਗ ਪੂਰੀ ਹੈ। ਤੇ ਚੁਆਈ ਚੁਈ ਵੀਰ ਬਿਲਕੁਲ ਚੰਗੀ ਹੈ ਜੀ।
ਬਿਲਕੁਲ, ਫਿਰ ਵੀ ਐਂਡ ਤੇ ਦਿਖਾ ਦਾਂਗੇ ਮਾਰ ਕੇ ਧਾਰਾਂ। ਹਾਂਜੀ,
ਹਾਂ ਜ਼ਰੂਰ। ਤੇ ਇਹਨੂੰ ਵਿਖਾ ਦਈਏ ਫਿਰ ਖੋਲ ਕੇ ਵੀ?
ਹਾਂਜੀ, ਖੋਲ ਕੇ।
ਹਾਂ ਵਿਖਾਈਏ ਜ਼ਰੂਰ ਜੀ, ਇੱਧਰ ਕੱਢ ਲਓ ਬਾਹਰ। ਥਣ ਹਵਾਨਾ ਚੰਗਾ ਦੋਸਤੋ, ਤਕਰੀਬਨ ਬਨਾਥ ਨਾਲ ਜਿੰਨਾ ਕੁ ਹੈਗਾ ਪੂਰਾ। ਤੇ ਬਾਕੀ ਜਦੋਂ ਦੁੱਧ ਤੇ ਆ ਗਈ ਤਕਰੀਬਨ 12 ਤੋਂ ਉੱਪਰ ਪਲੱਸ ਚੱਲੇਗੀ ਦੋਸਤੋ, 14 ਵੀ ਹੋਵੇਗਾ, 15 ਵੀ ਹੋਵੇਗਾ, ਬਾਕੀ ਪਾਏ ਦਾ ਸੇਵਾ ਦਾ ਦੁੱਧ ਆ। ਕਰੋ ਚੈੱਕ ਜੀ। ਅੱਛਾ ਵੀਰ, ਕਿੰਨੀ ਕੁ ਡਿਮਾਂਡ ਇਹਦੀ, ਕਿੰਨਾ ਮੁੱਲ ਹੋਇਆ?
ਮੁੱਲ ਵੀਰ ਜੀ ਕ੍ਰੋਸ ਬਰੀਡ ਦੀ ਆ, ਬਾਕੀ ਇਹ ਆ ਵੀ ਫੈਂਟ ਫੂਡ ਬਹੁਤ ਆਉਂਦੀ ਹੈ ਜੀ, 5 ਦੇ ਲੱਗ ਜਾ ਕੇ ਫੈਂਟ ਆਊਗੀ।
ਠੀਕ ਹੈ ਜੀ।
ਹਾਂਜੀ, ਦੁੱਧ ਵੀ 14 15 14 15 ਕੱਢੂਗੀ ਫੁੱਲ ਸੇਵਾ ਦੀ।
ਜੀ।
ਹਾਂਜੀ, ਤੇ ਬਾਕੀ ਇਹ ਆ ਵੀ ਮੁੱਲ ਇਹਦਾ ਭਾਵੇਂ 40 ਕਰੀਏ, 42 ਕਰੀਏ, 36,000 ਦੀ ਛੋਟ ਹੋਣੀ।
36,000 ਦੇ ਵਿੱਚ ਛੋਟ ਹੋਊਗੀ ਮੁੱਲ, ਮਤਲਬ ਕਿ ਕਰਨ ਨੂੰ ਜਦੋਂ 45 ਕਰ ਲਈਏ ਹਨਾ, 40 ਕਰ ਲਈਏ,
ਬਿਲਕੁਲ ਬਿਲਕੁਲ, ਕਰਨ ਨੂੰ ਉਹ ਛੋਟ ਹੀ ਹੋਣੀ ਆ ਜਿਹੜੀ ਉਹ ਮੁੱਲ ਦੱਸੇ ਜੀ। ਬਾਕੀ ਇਹ ਆ ਵੀ ਪਹਿਲੀ ਵਾਰ ਤੁਹਾਨੂੰ ਕਿਹਾ ਵੀ ਵੀਡੀਓ ਬਣ ਲੱਗੀ, ਮੁੱਲ ਜਾਇਜ਼ ਹੀ ਬਿਲਕੁਲ ਕਰਨਾ
ਬਿਲਕੁਲ 35,000 ਦੇ ਵਿੱਚ ਹੋ ਜਾਏਗੀ ਛੋਟ ਨਾ ਜੀ, 36,000 ਦੇ ਵਿੱਚ ਹੋ ਜਾਏਗੀ।
36,000 ਦੇ ਵਿੱਚ। ਹਾਂਜੀ,
ਸੌਰੀ ਵੀਰ, ਮੈਂ ਹੋਰ ਘਟਾਤਾ ਹਨਾ, 36,000 ਦੇ ਵਿੱਚੋਂ ਛੋਟ ਹੋ ਜਾਊਗੀ ਵੀਰਿਓ, ਜ਼ਰੂਰ ਸਮਝ ਲਿਓ ਤੁਸੀਂ।
ਹਾਂ, ਕੋਈ ਨਹੀਂ,
ਤੇ ਵਹਿੜ ਚੰਗੀ ਆ, ਘਰੇ ਦੁੱਧ ਚੋਣ ਨੂੰ ਜਿਹੜੀ ਹੈਗੀ ਪੂਰਾ ਸਿਆਲ ਭਰ, ਅੱਗੇ ਗਰਮੀ ਦਾ ਟਾਈਮ ਜਿਹੜਾ ਦੁੱਧ ਚਵਾ ਦੇਗੀ। ਤੇ ਬਾਕੀ ਕੋਈ ਹੋਰ ਨਿਆਣਾ ਵਗੈਰਾ ਰੱਸੀ ਪਾਉਣ ਤੇ ਲੋੜ
ਕੋਈ ਰੱਸੀ ਨਹੀਂ, ਫਿਰ ਵੀ ਐਂਡ ਤੇ ਤੁਹਾਨੂੰ ਦੱਸਿਆ ਧਾਰਾ ਮਾਰ ਕੇ ਵਿਖਾਵਾਂਗੇ।
ਜ਼ਰੂਰ ਦਿਖਾਵਾਂਗੇ, ਜ਼ਰੂਰ ਦਿਖਾਵਾਂਗੇ।
ਹਾਂਜੀ, ਬਿਲਕੁਲ।
ਉਸ ਤੋਂ ਬਾਅਦ ਦੋਸਤੋ ਇੱਕ ਜਰਸੀ ਦੀ ਵਹਿੜ ਆ, ਤੀਜੇ ਨੰਬਰ ਤੇ ਜਿਹੜੀ ਆਪਾਂ ਤੁਹਾਨੂੰ ਵਹਿੜ ਦਿਖਾ ਰਹੇ ਹਾਂ, ਇਹ ਜਰਸੀ ਦੀ ਆ। ਤੇ ਲੇਵਟੀ ਜਿਹੜੀ ਹਵਾਨਾ ਹੈ ਦੋਸਤੋ, ਉਹ ਬਿਲਕੁਲ ਤੁਸੀਂ ਜਿਹੜੀ ਹੈਗੀ ਜੱਜਮੈਂਟ ਕਰ ਲਿਓ ਆਪ। ਤੇ ਸੂਆ ਵੀਰ ਕਿੰਨਵਾਂ ਸੂਈ ਆ?
ਪਹਿਲਾ ਚਾਰ ਦੰਦ ਜੀ, ਸੂਣ ਵਾਲੀ ਆ।
ਸੂਣ ਵਾਲੀ ਆ।
ਹਾਂਜੀ, 10 ਤਰੀਕ ਨੂੰ ਦਿਨ ਪੂਰੇ ਹੁੰਦੇ ਜੀ।
ਠੀਕ ਆ
ਹਾਂਜੀ, ਲੇਵਾ ਬਹੁਤ ਮਾਰੂਗੀ ਹਜੇ, ਤੁਹਾਨੂੰ ਪਤਾ ਘੱਟੋ ਘੱਟ ਹੀ 12-13 ਦਿਨ ਪਏ ਆ ਤੇ ਹੁਣ ਹੀ ਦੇਖ ਲਓ ਲੇਵਾ ਕਿੰਨਾ।
ਹਾਂ, 12-13 ਦਿਨ ਦਾ ਜਿਹੜਾ ਸਮਾਂ ਪਿਆ ਦੋਸਤੋ। ਤੇ ਜਿਹੜੀ ਫੇਸ ਦੀ ਕੁਆਲਿਟੀ ਉਹ ਜ਼ਰੂਰ ਤੁਸੀਂ ਚੈੱਕ ਕਰ ਲਓ। ਛੋਟਾ ਜਿਹਾ ਕੰਨ ਜਰਸੀ ਦੇ ਵਿੱਚ ਹੈਗੀ ਆ। ਤਕਰੀਬਨ ਇਹ ਪੰਜਾਬ ਦੀ ਜਰਸੀ ਮੰਨ ਸਕਦੇ ਆ ਜੀ?
ਹਾਂਜੀ ਹਾਂਜੀ, ਇਧਰੋਂ ਲਈ ਆ ਜੀ।
ਠੀਕ ਹੈ ਜੀ, ਪੰਜਾਬ ਦੀ ਜਰਸੀ ਆ।
ਹਾਂਜੀ ਹਾਂਜੀ ਹਾਂਜੀ, ਕੱਦ ਕੁੱਦ ਬਹੁਤ ਆ, ਚਾਰ ਦੰਦ ਆ ਹਜੇ।
ਠੀਕ ਹੈ। ਤੇ ਕੱਦ ਜਿਹੜਾ ਦੋਸਤੋ ਬਿਲਕੁਲ ਨਾਲ ਜਿਹੜੀ ਕ੍ਰਾਸ ਬਰੀਡ ਦੇ ਵਿੱਚ ਖੜੀ ਸੀਗੀ ਡੱਬੀ ਵੈੜ ਤੇ ਉਹਦੇ ਜਿਹੜੇ ਇਕੁਅਲ ਕੱਦ ਹੈਗਾ, ਉਹ ਤੁਸੀਂ ਜ਼ਰੂਰ ਜ਼ਰੂਰ ਵੇਖ ਲਓ।
ਹਾਂਜੀ,
ਤੇ ਢਿੱਲ ਢੁੱਲ ਜਿਹੜੀ ਪੂਛ ਵੇਖ ਲਓ, ਟੇਲ ਵੇਖੋ ਤੁਸੀਂ, ਬਿਲਕੁਲ ਸ਼ਾਰਟ ਟੇਲ ਆ। ਆ ਲਓ, ਹੈ ਨਾ ਜੀ, ਆ ਬਿਲਕੁਲ ਜਿਹੜੀ ਗੋਡਿਆਂ ਘੁੱਟਨੇ ਉੱਪਰ ਟੱਚ ਕਰਦੀ ਆ, ਸ਼ਾਰਟ ਟੇਲ ਆ। ਤੇ ਜਿਹੜੀ ਹਵਾਨਾ ਉਹ ਤੁਸੀਂ ਜ਼ਰੂਰ ਵੇਖੋ, ਸੀਲ ਸਲੱਗ ਪੂਰੀ ਆ। ਆਹ ਵੇਖੋ ਢਿੱਲ ਢੁੱਲ। ਸਮਾਂ ਵੀਰ ਕਿੰਨਾ ਕੁ ਦੱਸਿਆ ਲੈ ਜੂਰ?
ਇਹਨੂੰ 12-13 ਦਿਨ ਲੈ ਜਾਣੇ ਜੀ।
ਠੀਕ ਹੈ, ਠੀਕ ਹੈ।
ਬਣੂ ਬਹੁਤ ਆ। ਹਾਂਜੀ ਹਾਂਜੀ,
ਤੇ ਜਿਹੜਾ ਥਣ ਹੈਗੇ ਆ ਉਹ ਜ਼ਰੂਰ ਵੇਖ, ਮੂੰਹ ਚੌਕੀ ਹੈ ਨਾ, ਮੂੰਹ ਚਾਰ ਦੰਦ ਦਾ, ਪੁੱਟ ਕੇ ਆਪਾਂ ਮੂੰਹ ਵਿਖਾ ਦਿੰਦੇ ਆ।
ਮੂੰਹ ਚਾਰ ਦੰਦ ਦਿਖਾ ਦਿੰਦੇ ਦੰਦ। ਹਾਂਜੀ ਹਾਂਜੀ ਹਾਂਜੀ
ਦੰਦ ਦੋਸਤੋ ਚੌਕੀ ਆ ਮੂੰਹ। ਆ ਲੈ ਹੀ ਆਈਏ ਤੁਹਾਨੂੰ, ਆ ਕਰੋ ਚੈੱਕ ਜੀ। ਠੀਕ ਹੈ ਜੀ, ਚਾਰ ਦੰਦ ਆ ਦੋਸਤੋ, ਹਨਾ।
ਹਾਂਜੀ
ਠੀਕ ਆ। ਪਹਿਲਾ ਸੂਆ ਦੋਸਤੋ ਸੂਣ ਜਾ ਰਹੀ ਹੈ, ਪਲੂਣ ਜਿਹੜੀ ਵੱਛੀ ਸੂਣੀ ਆ। ਤੇ ਬਹੁਤੇ ਵੀਰਾਂ ਦੀ ਡਿਮਾਂਡ ਸੀਗੀ ਤਕਰੀਬਨ ਵੈੜ ਖਰੀਦਣ ਦੀ ਜਰਸੀ ਦੇ ਵਿੱਚ, ਤੇ ਭਾਅ ਵੀ ਜਿਹੜਾ ਬਿਲਕੁਲ ਵਾਜਬ ਹੋਵੇਗਾ ਵੀਰ ਦਾ। ਤੇ ਜਿਹੜੀ ਵੈੜ ਵੀ ਆ ਦੋਸਤੋ ਬਿਲਕੁਲ ਮਹਿੰਦਰਾ ਮਹਿੰਦਰਾ ਕਹਿ ਲਈਏ ਨਾ ਵੀ DI ਵਰਗੀ ਆ, ਹਨਾ ਵੀ ਤੇਲ ਪਾਣੀ।
ਹਾਂਜੀ ਹਾਂਜੀ, ਬਿਲਕੁਲ। ਥਣ ਅੱਗੋਂ ਅਗਲੇ ਬੰਨੇ ਥਣ ਵਿਖਾ ਦਿਓ, ਬਹੁਤ ਸੋਹਣਾ ਥਣ ਵਾ।
ਹਾਂ ਹਾਂ, ਆਹ ਵੇਖੋ, ਤਸੱਲੀ ਦੇ ਨਾਲ ਵੇਖ ਲਓ, ਦੂਰੋਂ ਨੇੜੇ ਆਉਣਾ ਤੁਸੀਂ ਵੀਰ ਦੇ ਨਾਲ ਸੰਪਰਕ ਜ਼ਰੂਰ ਕਰ ਲਿਓ। ਕਮਲ ਵੀਰ ਦਾ ਨਾਮ ਆ ਦੋਸਤੋ, ਤੇ ਡਿਸਕ੍ਰਿਪਸ਼ਨ ਦੇ ਵਿੱਚ ਵੀ ਨੰਬਰ ਹੋਵੇਗਾ ਤੇ ਟਾਈਟਲ ਦੇ ਵਿੱਚ ਵੀ ਨੰਬਰ, ਵੀਡੀਓ ਵਿੱਚ ਵੀ ਆਪਾਂ ਥੱਲੇ ਚੱਲਦਾ ਕਰ ਦੇਣਾ। ਤੇ ਬਿਲਕੁਲ ਤਸੱਲੀ ਆਪਣੀ ਕਰਨ ਤੋਂ ਬਾਅਦ ਜਿਹੜਾ ਤੁਸੀਂ ਵੈੜ ਖਰੀਦ ਲਿਓ। ਲੇਵਾ ਹਵਾਨਾ ਜੇ ਬਣਾ ਕੇ ਹੋਰ ਤਿਆਰ ਕਰ ਲੈਣਾ ਤਕਰੀਬਨ ਇਸ ਨੇ, ਤੇ ਬਿਲਕੁਲ
ਬਹੁਤ ਲੇਵਾ ਕਰੋਗੇ ਵੀਰ ਜੀ। ਬਾਕੀ ਆ ਵੀ ਥਣ ਦੀ ਤੇ ਪਿੱਛੇ ਦੀ ਸੂਣ ਵਾਲੀ ਦੀ ਗਾਰੰਟੀ ਮੇਰੀ ਹੋਊਗੀ।
ਠੀਕ ਆ ਭਰਾ,
ਹਾਂਜੀ ਹਾਂਜੀ, YouTube ਤੇ ਕਹਿੰਦਾ ਪਿਆ ਵਾ, ਇਹ ਨਹੀਂ ਵੀ ਕੋਈ ਹਨਾ ਤੇ ਇਦਾਂ ਵੀ ਹਨਾ।
ਬਿਲਕੁਲ ਸਹੀ ਗੱਲ ਹੈ, ਸਹੀ ਗੱਲ, ਸਹੀ ਗੱਲ।
ਬਿਲਕੁਲ ਬਿਲਕੁਲ।
ਸੋ ਦੋਸਤੋ ਥਣਾਂ ਵੱਲੋਂ ਵੀਰ ਕਹਿੰਦਾ ਭਾਵੇਂ ਤਿੱਪ ਕੇ ਤੁਸੀਂ ਆਪ ਲੈ ਜਿਓ, ਚਾਹੇ ਸੌਦਾ ਆਨਲਾਈਨ ਵੀ ਕਰਦੇ ਹੋ ਮੰਗਾਉਣੀ, ਕੋਈ ਬੰਦਾ ਮੰਗਾ ਵੀ ਲੈਂਦਾ ਹਨਾ।
ਹਾਂਜੀ ਹਾਂਜੀ
ਤੇ ਮਤਲਬ ਕਿ ਬੰਦੇ ਨੂੰ ਇੱਕ ਰਹਿ ਜਾਂਦਾ ਮਨ ਦੇ ਵਿੱਚ ਵੀ ਆਪਾਂ ਤਿੱਪੀ ਨਹੀਂ ਗੀ ਤੇ ਵੀ ਚੀਜ਼ ਮੰਗਾ ਲਈਏ, ਪਰ ਕੋਈ ਡਾਊਟ ਵਾਲੀ ਗੱਲ ਨਹੀਂ ਗੀ ਹਨਾ।
ਹਾਂਜੀ ਹਾਂਜੀ। ਨਹੀਂ ਨਹੀਂ, ਗਰੰਟੀ ਵੀ ਜੀ ਉਹਦੀ ਦੇਣੀ ਆ, ਆਪਾਂ ਹੋਰ ਕਿਸੇ ਚੀਜ਼ ਦੀ ਦੇਣੀ ਨਹੀਂ ਹਨਾ।
ਬਿਲਕੁਲ ਬਿਲਕੁਲ ਬਿਲਕੁਲ,
ਵੀ ਜੋ ਥਣਾਂ ਦੀ ਤੇ ਆ ਪਿੱਛੇ ਦੀ ਗਰੰਟੀ ਆ, ਵੀ ਦੁੱਧ ਆਪਣੀ ਸਿਫਤ ਆ, ਪਹਿਲਾਂ ਤਾਂ ਮੈਂ ਵੀ ਕੁਝ ਨਹੀਂ ਵੇਖਿਆ ਵੀ ਕਿੰਨਾ ਦੁੱਧ ਦੇਣਾ, 8 ਦਿਨਾਂ, 10 ਦਿਨਾਂ, 12 ਦਿਨਾਂ, ਇਹ ਤੇ ਉਹਦੀ ਸੇਵਾ।
ਕਿਸੇ ਨੇ ਨਹੀਂ ਵੇਖਿਆ ਬਿਲਕੁਲ। ਸਹੀ ਸਹੀ ਹੈ, ਸਹੀ ਹੈ, ਸਹੀ ਆ।
ਹਾਂਜੀ ਹਾਂਜੀ।
ਤੇ ਕਮਲੇ ਵੀਰੇ ਮੁੱਲ ਇਹਨਾਂ ਕਿੰਨਾ ਰੱਖਿਆ ਹੈਗਾ ਜੀ?
ਮੁੱਲ ਵੀਰ ਜੀ ਕਰਨ ਨੂੰ 35 ਕਰੀਏ, 32,000 ਚ ਛੋਟ ਕਰਾਂਗੇ।
32,000 ਦੇ ਵਿੱਚੋਂ ਛੋਟ ਆ ਮੁੱਲ ਦੋਸਤੋ।
ਹਾਂਜੀ,
ਵੀਰ ਕਹਿੰਦਾ ਡਿਮਾਂਡ ਭਾਵੇਂ 35,000 ਕਰ ਲਈਏ, ਪਰ 32,000 ਦੇ ਵਿੱਚੋਂ ਛੋਟ ਆ
ਵੱਛੀ 35 ਦੀ ਵਿਕਦੀ ਆ, ਬਾਨੀ ਬਹੁਤ ਆ।
ਜੀ।
ਹਾਂਜੀ ਹਾਂਜੀ।
ਸੋ
ਬਾਕੀ ਆਹ ਗੱਡੀ ਤੇ ਲੱਗਾ ਇਹ ਨਿਸ਼ਾਨ, ਥੋੜੀ ਦੂਰੋਂ ਆਈ ਤੇ ਉਹ ਪੈਪ ਮਗਰਲਾ ਲੱਗਾ ਕੋਈ।
ਆ ਵੰਗਾ ਬੁੰਗਾ ਪਾਇਆ ਜਾਂ ਕੋਈ ਰੱਸੀ ਰੁੱਸੀ ਪਾਈ ਹੈ ਨਾ, ਪੈਪ ਪੂਪ ਲੱਗਾ।
ਹਾਂਜੀ, ਨਹੀਂ ਪੈਪ ਲੱਗਾ ਵਾ, ਬਿਲਕੁਲ ਬਰਾਬਰ ਲੱਗਾ ਨਾ ਸਾਰਾ, ਕੋਈ ਐਵੇਂ ਕਹੇ ਨਾ ਵੀ ਪਤਾ ਨਹੀਂ ਕੀ ਗੱਲ ਆ।
ਹਾਂ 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 ਹਾਂ। ਸੋ ਦੋਸਤੋ ਉਹ ਜਿਹੜਾ ਵੀਰ ਨੇ ਮੈਂਸ਼ਨ ਕਰਤਾ ਇੱਕ ਜਿਹੜਾ ਦਾਗ ਪਿਆ ਹੋਇਆ ਇਹ ਕੋਈ ਰੱਸੀ ਲਾ ਲਓ, ਚਾਹੇ ਪਿੱਛੇ ਕੋਈ ਆਪਾਂ ਲਾ ਦਿੰਦੇ ਹਾਂ ਗੱਡੀ ਦੇ ਉੱਪਰ ਲੋਡ ਕਰਨ ਲੱਗੇ ਹਾਂ, ਤੇ ਉਹਦੇ ਨਿਸ਼ਾਨ ਪਏ ਆ। ਠੀਕ ਹੈ ਜੀ।
ਹਾਂਜੀ।
ਉਸ ਤੋਂ ਬਾਅਦ ਲਾਸਟ ਐਂਡ ਫਾਈਨਲ ਤੇ ਜਿਹੜੀ ਦੋਸਤੋ ਕ੍ਰੋਸ ਬਰੀਡ ਦੇ ਵਿੱਚ ਇੱਕ ਹੋਰ ਵੈੜ ਆ, ਉਹ ਪੁੱਛ ਲੈਂਦੇ ਵੀਰ ਦੇ ਕੋਲੋਂ। ਸੋ ਵੀਰ, ਕੀ ਇਹਦੀ ਡਿਟੇਲ ਹੈਗੀ ਆ?
ਵੀਰ ਜੀ, ਦੂਸਰੇ ਸੂਏ ਆ ਵੀ ਤੇ ਇਹਨੂੰ ਸੂਈ ਨੂੰ ਹੋ ਗਏ 15 ਦਿਨ।
ਹਾਂਜੀ। ਠੀਕ ਹੈ ਜੀ।
ਹਾਂਜੀ ਹਾਂਜੀ। ਤੇ ਹਾਂਜੀ, 15 ਦਿਨ ਹੋ ਗਏ ਜੇ।
15 ਦਿਨ ਹੋ ਗਏ
ਦੁੱਧ ਇਹ ਥੱਲੇ ਹੋਊਗਾ 6 ਹੋ ਜੇ, 7 ਹੋ ਜੇ।
ਜੀ।
ਇਹ ਮੈਂ ਗੱਭਣ ਵੱਛੀ ਲਈ ਤੇ ਥਣ ਥੋੜਾ ਘੱਟ ਨਿਕਲ ਆਇਆ।
ਠੀਕ ਹੈ ਜੀ।
ਉਹਨੂੰ ਮੈਂ ਚਲਾਉਣ ਦੇ ਚੱਕਰ 'ਚ ਨਾ ਟੀਕੇ ਟੂਕੇ ਲਵਾਏ ਤੇ ਦੁੱਧੋਂ ਤਾਂ ਨਹੀਂ ਤੁੜੀ। ਐਵੇਂ ਕੋਈ ਕਹੇ ਵੀ ਤਾਜੀ ਸੂਈ ਆ ਤੇ ਪਤਾ ਨਹੀਂ ਦੁੱਧ 6-7 ਕਿਲੋ ਕਿਉਂ ਨਹੀਂ।
ਹੂੰ ਹੂੰ ਹੂੰ।
ਬਿਲਕੁਲ। ਬਾਕੀ ਹੁਣ ਇਹਦੀ ਜਿੰਨੀ ਸੇਵਾ ਹੋ ਜੂਗੀ ਦੁੱਧ ਕਰ ਜੂਗੀ, ਬਹੁਤਾ ਨਹੀਂ ਮੈਂ ਕਹਿੰਦਾ 9-10 ਕਿਲੋ ਦੇਈ ਜਾਊਗੀ।
ਠੀਕ ਹੈ ਜੀ।
ਹਾਂਜੀ, ਵੱਛੀ ਪਹਾੜੀ ਆ, ਇਹ ਨਹੀਂ ਵੀ ਗਰੰਟੀ ਮੈਂ ਇਹ ਵੀ ਦਊਂਗਾ ਵੀ ਮੇਰੇ ਕੋਲ ਸੂਣ ਵਾਲੀ ਸੂਈ ਆ, ਮੇਰੇ ਕੋਲ ਸਾਰੀ ਵੀਡੀਓ ਹੈਗੀਆਂ ਸੂਈ ਦੀਆਂ ਵੀ ਤੇ ਗੱਭਣ ਦੀਆਂ ਵੀ।
ਜੀ। ਠੀਕ ਹੈ ਜੀ।
ਮੈਂ ਪਾ ਵੀ ਸਕਦਾ ਜੇ ਕੋਈ ਪਵਾਊਗਾ।
ਠੀਕ ਹੈ। ਤੇ ਸੂਆ ਕਿੰਨਵਾਂ ਸੂਈ ਸੀ ਇਹ ਦੱਸਿਓ ਜੀ?
ਇਹ ਦੂਸਰਾ ਸੂਆ।
ਦੂਜਾ ਹੈ।
ਹਾਂਜੀ ਹਾਂਜੀ।
ਤੇ ਮੇਲ ਕਾਫ ਹੈ ਨਾ ਥੱਲੇ?
ਹਾਂਜੀ ਹਾਂਜੀ, ਆ ਵੱਛਾ ਜੀ।
ਆਹ ਬੱਚਾ ਦੋਸਤੋ ਵੇਖ ਲਓ ਹੈ।
ਹਾਂਜੀ ਬਿਲਕੁਲ।
ਤੇ ਦਿਨ ਕਿੰਨੇ ਦੱਸਿਆ ਸੀ ਵੀਰ?
ਦਿਨ ਇਹਨੂੰ 15-16 ਹੋ ਗਏ ਜੀ।
15-16 ਦਿਨ ਹੋ ਗਏ। ਤੇ ਬੱਚਾ ਹੈ ਦੋਸਤੋ, ਡੱਬਾ ਬੱਚਾ ਮਗਰ ਆਹ ਬੱਚਾ ਜੇ ਪ੍ਰੋਪਰ।
ਹਾਂਜੀ।
ਤੇ ਜੱਜਮੈਂਟ ਤੁਹਾਡੀ ਆਪਣੀ ਵੀ ਹੈਗੀ ਹੈ, ਤੁਸੀਂ ਆਪਦੇ ਹਿਸਾਬ ਨਾਲ ਮੰਨ ਲਿਓ 10 ਦਿਨ ਦਾ, 12 ਦਿਨ ਦਾ, ਪਰ ਵੀਰ ਨੇ 15 ਕਿਹਾ, ਤੁਸੀਂ 10 ਦਿਨ 12 ਦਿਨ ਤੇ ਕੀ ਮੰਨਣਾ, ਅੱਗੇ ਤੁਹਾਡੀ ਸਮਝ ਆ। ਵੀਰ ਨੇ 15 ਦਿਨ ਕਹਿਤਾ ਕਿਉਂਕਿ ਉਹ ਉਹਦੇ ਕੋਲ ਆ ਕੇ ਸੂਈ ਆ, ਤੇ ਜੇਰ ਜੂਰ ਤਾਂ ਪ੍ਰੋਪਰ ਹੀ ਪਈ ਹੋਣੀ ਹੈ ਨਾ।
ਉਹ ਗਰੰਟੀ ਆਪਣੀ। ਹਾਂਜੀ, ਜਿਹੜੀ ਗੱਲ ਕਰਾਂਗੇ ਉਹ ਹੋਊਗੀ।
ਠੀਕ ਹੈ ਜੀ।
ਹੁਣ ਮੈਂ ਇਹਨੂੰ ਦੱਸਤਾ ਵੀ ਤਿੱਲੜ ਆ ਤੇ ਤਿੱਲੜੀ ਆ, ਜੇ ਮੈਂ ਨਾ ਦੱਸਦਾ ਤੇ ਫਿਰ ਕੀ ਉੱਥੇ ਬਣ ਜਾਣਾ ਸਾਡਾ ਹਨਾ।
ਨਹੀਂ ਅਕਸਰ ਵੀਰ ਜੀ ਬਿਲਕੁਲ ਬਿਲਕੁਲ
2-4 ਹਜ਼ਾਰ ਬਾਨਾ ਕੁਝ ਨਹੀਂ ਆ, ਪਰ ਦੱਸ ਕੇ ਜਿਹੜੀ ਚੀਜ਼ ਦੇਣੀ, ਜਿਹੜਾ ਫੋਨ ਆਏ ਨਾ ਤੁਹਾਨੂੰ ਆਏ ਨਾ ਸਾਨੂੰ ਆਏ।
ਬਿਲਕੁਲ ਸਹੀ ਗੱਲ ਹੈ ਜੀ।
ਹਾਂਜੀ ਹਾਂਜੀ।
ਸੋ ਦੋਸਤੋ ਇੱਕ ਥਣੋਂ ਤੇਲ ਆ। ਤੇ ਵੀਰ ਥਣ ਕਿਹੜਾ ਅਗਲੀ ਬਹਿਣੀ ਵਾਲੇ ਪਾਸਿਓਂ ਜੇ ਹੈਗਾ, ਅਗਲਾ ਕਿ ਮਗਰਲਾ ਜੀ?
ਨਹੀਂ, ਹਾਂਜੀ, ਬਹਿਣੀ ਵਾਲਾ ਮਗਰਲਾ ਆਹ ਦੇਖੋ ਉਹ।
ਮਗਰਲਾ ਜੀ ਹੈ ਨਾ।
ਹਾਂਜੀ ਹਾਂਜੀ।
ਮਗਰਲਾ ਥਣ ਦੋਸਤੋ ਬਹਿਣੀ ਵਾਲੇ ਪਾਸੇ ਤੋਂ, ਜੇਕਰ ਆਪਾਂ ਇੱਧਰੋਂ ਬਹਿ ਕੇ ਚਵਾਈ ਕਰਦੇ ਹਾਂ ਨਾ, ਤੇ ਆਹ ਥਣ ਜੀ।
ਧਾਰਾਂ ਵੀ ਆਉਂਦੀਆਂ ਵਾ, ਇਹ ਨਹੀਂ ਵੀ ਧਾਰਾਂ 10 ਆਉਂਦੀਆਂ ਘੱਟੋ ਘੱਟ ਵੀ।
ਠੀਕ ਹੈ ਜੀ। ਆਹ ਥਣ ਮਗਰਲਾ ਜੀ, ਆਹ ਥਣ ਜੀ।
ਮਗਰਲਾ, ਹਾਂਜੀ ਹਾਂਜੀ।
ਠੀਕ ਹੈ ਜੀ। ਆਹ ਥਣ ਜੀ।
ਕੋਈ ਰੱਸੀ ਨਹੀਂ ਪਾਉਣੀ ਪੈਂਦੀ, ਕੋਈ ਕੁਝ ਨਹੀਂ।
ਹਾਂ, ਤੇ ਵੈੜ ਬਾਕੀ ਵਧੀਆ ਹੈਗੀ ਆ। ਤੇ ਹੁਣ ਵੀਰ ਮੌਕੇ ਦਾ ਦੁੱਧ ਕਿੰਨਾ ਕੁ ਆਪਾਂ ਚੋਣ ਡਏ ਤਿੰਨਾਂ ਥਣਾਂ ਦੇ ਵਿੱਚੋਂ ਜੇ ਗੱਲ ਕਰੀਏ ਤੇ?
ਯਾਰ ਇਹ ਮੌਕੇ ਦਾ ਵਿਧੀ ਉਹਦਾ 7 ਕਿਲੋ ਬੱਚੇ ਦਾ ਪਾ ਕੇ ਤੇ ਮੈਂ 6 ਦੀ ਗਰੰਟੀ ਦਊਂਗਾ, ਜਿਹੜਾ ਮਰਜ਼ੀ ਅੱਖਾਂ ਮੀਟ ਕੇ ਲੈ ਜੀ।
ਠੀਕ ਹੈ ਜੀ।
ਹਾਂਜੀ ਹਾਂਜੀ। ਬਾਕੀ ਇਹ ਵੀ ਜਿਹਦੇ ਤੋਕਰ ਤਾਕਰ ਲੈਣੀ ਆ ਨਾ, ਪਤਾ ਨਹੀਂ ਸਾਲ ਹੋ ਗਿਆ ਸੂਈ ਨੂੰ ਕਿ ਕਦੋਂ ਦੀ ਹੋ ਗਈ, ਉਹਦੇ ਨਾਲੋਂ ਚੰਗੀ ਆ ਇਹ।
ਹਾਂ ਹਾਂ ਹਾਂ, ਉਹਦੇ ਨਾਲੋਂ ਚੰਗੀ ਹੈ ਜੀ।
ਉਹਦੇ ਨਾਲੋਂ ਚੰਗੀ ਹੈ ਇਹ, ਸਾਲ ਤੇ ਲਾਊਗੀ ਨਾ ਟਿਕਾ ਕੇ।
ਬਿਲਕੁਲ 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 ਬਿਲਕੁਲ।
ਹਾਂਜੀ, ਤਾਜੀ ਸੂਈ ਆ।
ਤੇ ਇਹਦਾ ਮੁੱਲ ਕਿੰਨੀ, ਡਿਮਾਂਡ ਕਿੰਨੀ ਕਰਦੇ ਪਏ ਆ ਜੀ?
ਮੁੱਲ ਮੈਂ ਤਾਂ ਚਲੋ ਮਹਿੰਗੀ ਲਿਆਂਦੀ ਆ, ਹੁਣ ਮੈਂ 16,000 ਚ ਛੋਟ ਕਰ ਦਾਂਗਾ।
ਠੀਕ ਹੈ।
ਹਾਂਜੀ, 16,000 ਦਾ 20,000 ਦਾ ਇਹਨੇ ਦੁੱਧ ਦੇ ਜਾਣਾ ਸਿਆਲ ਸਿਆਲ ਚ।
ਬਿਲਕੁਲ ਜੀ।
ਹਾਂਜੀ ਹਾਂਜੀ।
16,000 ਦੇ ਵਿੱਚ ਜਿਹੜੀ ਦੋਸਤੋ ਇਹ ਵੈੜ ਮਿਲੇਗੀ, ਤੇ ਉਹਦੇ 'ਚੋਂ ਜਿਹੜੀ ਥੋੜ੍ਹੀ ਬਹੁਤੀ ਗੁੰਜਾਇਸ਼ ਹੋਈ ਨਾ ਮੌਕੇ ਤੇ, ਉਹ ਜ਼ਰੂਰ ਵੀਰ ਕਰ ਦੂਗਾ, ਕਿਉਂਕਿ ਉਹ ਮੌਕੇ ਤੇ ਹੋਵੇਗੀ ਜਦੋਂ ਕੋਈ ਤੁਸੀਂ ਖਰੀਦਣ ਆਉਂਦੇ ਹੋ ਜਾਂ ਵੈਸੇ ਫੋਨ ਤੇ ਸੌਦਾ ਕਰਦੇ ਹੋ, ਉਹ ਮੌਕੇ ਦੀ ਗੇਮ ਆ। ਠੀਕ ਆ। ਤੇ ਇੱਕ ਜਿਹੜਾ ਥਣ ਤਿਲ ਹੈਗਾ ਤੁਹਾਨੂੰ ਉਹ ਜ਼ਿਕਰ ਜ਼ਰੂਰ ਕਰ ਦਿੱਤਾ, ਕਿਉਂਕਿ ਦੂਰੋਂ ਨੇੜਿਓਂ ਚੱਲ ਕੇ ਕਿਸੇ ਵੀਰ ਨੇ ਆਉਣਾ ਹੁੰਦਾ ਤੇ ਦੱਸਣਾ ਜਿਹੜਾ ਪਹਿਲੇ ਨੰਬਰ ਦਾ ਫਰਜ਼ ਹੁੰਦਾ। ਤੇ ਇੱਕ ਕਮਲ ਵੀਰੇ ਸੰਪਰਕ ਨੰਬਰ ਜ਼ਰੂਰ ਦੱਸ ਦਿਓ ਜੀ।
ਹਾਂਜੀ ਹਾਂਜੀ। 9815906784 ਹੈ ਮੇਰਾ ਕਨੈਕਟ ਨੰਬਰ, ਇੱਥੇ WhatsApp ਚੱਲਦਾ, ਇੱਥੇ ਫੋਨ ਲੱਗਦਾ।
ਠੀਕ ਹੈ ਵੀਰ ਜੀ।
ਹਾਂਜੀ ਹਾਂਜੀ।
ਸੋ ਦੋਸਤੋ ਇਹ ਸਨ ਵੀਰ ਦੇ ਕੰਟੈਕਟ ਨੰਬਰ, ਨੰਬਰਾਂ ਤੇ ਤੁਸੀਂ ਸੰਪਰਕ ਕਰਕੇ ਗੱਲਬਾਤ ਕਰ ਸਕਦੇ ਜੀ।
ਤੇ ਬਿਲਕੁਲ ਜਿਹੜੀ ਆਪਾਂ ਚੌਥੇ ਨੰਬਰ ਤੇ ਤੁਹਾਨੂੰ ਵਹਿੜ ਦਿਖਾ ਰਹੇ ਹਾਂ ਦੋਸਤੋ, ਤੋਰਾ ਵੇਖ ਲਓ ਤੇ ਹਵਾਨਾ ਜਿਹੜਾ ਹੈਗਾ ਉਹ ਵੇਖ ਲਓ। ਬਾਕੀ ਜਿੰਨਾ ਕੁ ਵੀਰ ਨੇ ਮੈਂਸ਼ਨ ਜ਼ਿਕਰ ਕੀਤਾ ਹੈਗਾ, ਗੁਣ ਵੀ ਦੱਸਤਾ ਵੀ ਕੀ ਚੀਜ਼ ਆ ਤੇ ਜੋ ਕੋਈ ਖਾਮੀ ਹੈਗੀ ਚੀਜ਼ ਉਹ ਵੀ ਦੱਸਤੀ ਆ ਵੀ ਆਹ ਚੀਜ਼ ਦੇ ਵਿੱਚ ਹੁਣ ਮੌਕੇ ਦਾ ਫਾਲਟ ਆ। ਤੁਸੀਂ ਆਪਦੀ ਜੱਜਮੈਂਟ ਕਰਨ ਤੋਂ ਬਾਅਦ ਵੀਰ ਦੇ ਨਾਲ ਸੰਪਰਕ ਕਰਕੇ ਜਿਹੜੀ ਵਹਿੜ ਖਰੀਦ ਸਕਦੇ ਜੀ। ਸੋ ਇਹ ਸਨ ਦੋਸਤੋ ਵੀਰ ਕਮਲ, ਪਿੰਡ ਭਗਵਾਨਪੁਰਾ, ਤਹਿਸੀਲ ਡੇਰਾ ਬਾਬਾ ਨਾਨਕ, ਜ਼ਿਲ੍ਹਾ ਗੁਰਦਾਸਪੁਰ।
ਹਾਂ, ਚੈੱਕ ਕਰਾ ਲਈਏ ਨਾ ਦੋਵਾਂ।
ਤੇ ਥਣ ਆਪਾਂ ਚੈੱਕ ਕਰਾ ਦਈਏ ਜੀ, ਹੈ ਨਾ?
ਹਾਂਜੀ, ਮਾਰੋ।
ਕਰਾਓ ਕਰਾਓ ਜੀ। ਆਹ ਲਓ ਜੀ। ਸੋ ਦੋਸਤੋ, ਪਹਿਲੇ ਨੰਬਰ ਤੇ ਜਦੋਂ ਆਪਾਂ ਕਿਹਾ ਸੀਗਾ ਵੀ ਇਹਦੀ ਵੀ ਆਪਾਂ ਤੁਹਾਨੂੰ ਚੈੱਕ ਪਾਸ ਚਵਾਈ ਕਰਵਾ ਦੇਣੀ ਆ ਤੇ ਇੱਕ ਨਾਲ ਵਹਿੜ ਆ, ਇਹ ਵੀ ਆਪਾਂ ਤੁਹਾਨੂੰ ਚੈੱਕ ਪਾਸ ਧਾਰਾਂ ਮਾਰ ਕੇ ਵਿਖਾ ਦੇਣੀ। ਉਸ ਤੋਂ ਬਾਅਦ ਤੁਸੀਂ ਜਿਹੜਾ ਸੌਦਾ ਕਰਨਾ ਤੁਹਾਡੇ ਲਈ ਬਿਲਕੁਲ ਈਜੀ ਰਵੇ।
ਬਹੁਤ ਸੋਹਣੇ ਥਣ ਬਣਾਉਂਦੇ ਆ।
ਆਹ ਥਣ ਵੇਖ ਲਓ ਜੀ, ਆਹ ਪਸਮਾ ਤੋਂ ਬਾਅਦ ਆਹ ਥਣਾਂ ਦਾ ਆਕਾਰ ਜੀ। ਆਹ ਲਓ, ਠੀਕ ਹੈ ਜੀ।
ਬਹੁਤ ਮੋਟੀ ਧਾਰ ਆ।
ਠੀਕ ਹੈ ਜੀ। ਮਗਰਲੇ ਵੀ ਕਰਾ ਦਿਓ ਜੀ। ਆਹ ਮਗਰਲੇ ਥਣ ਵੇਖ ਲਓ ਜੀ। ਠੀਕ ਹੈ ਜੀ। ਸੋ ਕਿਸਾਨ ਵੀਰੋ, ਦੂਜੇ ਨੰਬਰ ਤੇ ਜਿਹੜੀ ਵਹਿੜ ਆਪਾਂ ਦਿਖਾਈ ਸੀਗੀ, ਇਸ ਦੀਆਂ ਵੀ ਜਿਹੜੀਆਂ ਧਾਰਾਂ ਮਾਰ ਕੇ ਆਪਾਂ ਚੈੱਕ ਪਾਸ ਕਰਵਾ ਦੇਣੀ ਹੈ ਤੁਹਾਨੂੰ। ਉਸ ਤੋਂ ਬਾਅਦ ਤੁਸੀਂ ਵੀਰ ਦੇ ਨਾਲ ਜਿਹੜਾ ਸੰਪਰਕ ਕਰਕੇ ਗੱਲਬਾਤ ਕਰ ਸਕਦੇ ਜੀ।
ਮਾਰਦੀ ਧਾਰ।
ਹਾਂ ਜੀ, ਚਲੋ ਜੀ, ਕਰੀਏ ਸ਼ੁਰੂ। ਆਹ ਅਗਲੇ ਥਣਾਂ ਦੀ ਜਿਹੜੀ ਚੈੱਕ ਪਾਸ ਵੇਖ ਲਓ ਦੋਸਤੋ, ਬਿਲਕੁਲ ਧਾਰ ਮੋਟੀ ਆ।
ਸਿੱਧੀ ਧਾਰ ਆ, ਬਿਲਕੁਲ ਡੱਬੇ 'ਚ ਪੈਂਦੀ ਆ।
ਬਿਲਕੁਲ ਜੀ, ਆਹ ਲਓ ਜੀ। ਆਹ ਮਗਰਲੇ ਥਣ ਜੀ।
ਮਗਰਲੇ ਥਣਾਂ ਦੀ
ਠੀਕ ਹੈ ਜੀ।
ਉਦਾਂ ਵੇਖਣਾ ਨੰਬਰ ਇਹ ਝੋਟੀ ਆ ਦੂਜਾ।
ਸੋ ਦੋਸਤੋ, ਲਾਸਟ ਐਂਡ ਫਾਈਨਲ ਤੇ ਜਿਹੜੀ ਆਪਾਂ ਤੁਹਾਨੂੰ ਵੈੜ ਦਿਖਾਈ ਸੀਗੀ, ਜਿਹੜੀ ਵੀਰ ਹੋਣਾਂ ਤਿਲ ਕਹੀ ਸੀ, ਬਟ ਉਹਦੇ ਵਿੱਚੋਂ ਧਾਰਾਂ ਆਉਂਦੀਆਂ ਨੇ, ਪਰ ਇਹਨਾਂ ਕਿਹਾ ਸੀ ਵੀ ਚਲੋ ਪ੍ਰੋਪਰ ਦੁੱਧ ਉਹਦੇ 'ਚੋਂ ਨਹੀਂ ਆਉਂਦਾ ਗਾ, ਜਿਹੜਾ ਬਹਿਣੀ ਵਾਲੇ ਪਾਸੇ ਤੋਂ ਮਗਰਲਾ ਥਣ ਸੀਗਾ। ਤੇ ਧਾਰਾਂ ਹੈਗੀਆਂ ਕੁਝ ਕੁ, ਕੋਈ ਨਾੜ ਨਹੀਂ ਗੀ, ਕੋਈ ਗੰਢ, ਕਿਸੇ ਤਰ੍ਹਾਂ ਦਾ ਕੋਈ ਸਰੂ ਨਹੀਂ ਹੈਗਾ ਜਾਂ ਕੋਈ ਗੱਲਬਾਤ।
ਵੇਖੋ ਖਿੱਚਣਾ।
ਬਾਕੀ ਧਾਰਾਂ ਆਉਂਦੀਆਂ ਨੇ। ਸੋ ਕਹਿੰਦੇ ਸੀ ਵੀ ਆਪਾਂ ਮੈਡੀਕਲੀ ਮਤਲਬ ਕੁਝ ਕੁ ਜਿਹੜੀ ਟਰੀਟਮੈਂਟ ਕੀਤਾ ਸੀਗਾ, ਬਟ ਜਿਹੜਾ ਥਣ ਚੱਲਿਆ ਨਹੀਂਗਾ ਪ੍ਰੋਪਰ ਦੂਜੇ ਥਣਾਂ ਦੇ ਵਾਂਗ, ਤੇ ਧਾਰਾਂ ਜਿਹੜੀਆਂ 8-10 ਜਿਹੜੀਆਂ ਧਾਰਾਂ ਆਉਂਦੀਆਂ ਜ਼ਰੂਰ ਨੇ।
ਅਗਲੇ ਥਣਾਂ ਦੀ ਬਹੁਤ ਮੋਟੀ ਧਾਰ ਆ।
ਆਹ ਵੇਖ ਲਓ ਜੀ। ਠੀਕ ਹੈ, ਠੀਕ ਹੈ।
ਆ ਮਗਰਲੇ ਥਣਾਂ ਦੀ ਕੋਈ ਦਿੱਕਤ ਨਹੀਂ ਐਡੀ, ਪਰ ਉਦਾਂ ਹੀ ਘੱਟ ਆ।
ਹਾਂ, ਵਿੱਚ ਦੁੱਧ ਨਿਕਲਦਾ ਹੈ ਪੂਰਾ ਵੇ।
ਹਾਂ, ਪੂਰਾ ਬਰਾਬਰ ਨਿਕਲਦਾ ਵਾ, ਪਰ 10-12 ਹੀ ਧਾਰਾਂ ਆਉਂਦੀਆਂ, ਪਰਲੇ ਜਿੰਨਾ ਨਹੀਂ ਹੁੰਦਾ।
ਹਾਂ, ਧਾਰ, ਹਾਂ। ਬਸ ਬਸ।
ਤੇ ਆਪਾਂ ਪਰ ਫਿਰ ਵੀ ਤਿਲ ਕਹਿ ਕੇ ਹੀ ਦੇਣੀ ਆ।
ਹਾਂ, ਬਿਲਕੁਲ ਬਿਲਕੁਲ ਸਹੀ ਹੈ ਜੀ।
ਹਾਂਜੀ ਹਾਂਜੀ।
ਠੀਕ ਹੈ,
ਕੋਈ ਨਾੜ ਨਹੀਂ, ਕੋਈ ਗਿਲਟੀ ਨਹੀਂ ਇਹ 'ਚ।
ਬਿਲਕੁਲ। ਸੋ ਦੋਸਤੋ, ਇਹ ਸਨ ਵੀਰ ਹੋਣਾਂ ਪੂਰੀ ਚੈੱਕ ਕਰਵਾ ਦਿੱਤੀ ਤੁਹਾਨੂੰ, ਕਿਉਂਕਿ ਕੋਈ ਸ਼ੱਕ ਰਹਿ ਨਾ ਜਾਵੇ ਕਿਸੇ ਦੇ ਮਨ ਦੇ ਵਿੱਚ ਹਨਾ ਵੀ ਬਿਲਕੁਲ ਹੀ ਬੰਦ ਆ, ਥਣ ਦੇ ਵਿੱਚ ਧਾਰਾਂ ਆਉਂਦੀਆਂ ਸੀਗੀਆਂ। ਸੋ ਮਿਲਦੇ ਇੱਕ ਨਵੀਂ ਅਪਡੇਟ ਦੇ ਨਾਲ, ਸਾਰਿਆਂ ਵੀਰਾਂ ਨੂੰ ਸਤਿ ਸ਼੍ਰੀ ਅਕਾਲ।